ਮੋਟਾ ਚੱਲਿਆ ਸਕੂਲੇ ਅੱਜ ਤੇ ਮੋਟੇ ਗਏ ਲੱਗ ਗਏ ਆ ਸਕੂਲ। ਤੇ ਕੰਮ ਹੁਣ ਇਦਾਂ ਹੀ ਸਾਢੇ ਕੁ ਛੇ ਇਹਨਾਂ ਨੇ ਚੱਲ ਜਿਆ ਕਰਨਾ ਵਾ। ਤੇ ਬਾਕੀ ਆਪਣੇ ਇੰਨੇ ਕੁ ਬੰਦੇ ਆਏ ਅੱਜ, ਮੀਂਹ ਦੇ ਕਾਰਨ ਆਏ ਨਹੀਂ ਬੰਦੇ। ਭਾ ਚੱਲਿਆ ਤੂੰ
ਭਾਈ ਸਕੂਲੇ ਜਾਣਾ ਸੀ।
ਸਕੂਲੇ? ਛੁੱਟੀ ਕਰ ਲੈ ਅੱਜ।
ਨਹੀਂ ਨਹੀਂ ਭਾਜੀ, ਪਹਿਲਾ ਦਿਨ ਆ।
ਹਾਂ, ਪਹਿਲਾਂ ਵਾਲ ਕਿਹਦੇ ਕੋ ਕਟਾਏ ਆ?
ਇਹ ਭਾਜੀ ਆਹ ਸੁੱਖੇ ਕੋ।
ਹੈਂ?
ਸੁੱਖੇ ਕੋਲ।
ਕੀ ਕਹਿੰਦਾ ਸੁੱਖਾ ਵਾਲ ਕੱਟ ਕੇ?
ਕਹਿੰਦਾ ਬਹੁਤ ਵਧੀਆ ਕੱਟੇ।
ਬ- ਕੀ
ਕਹਿੰਦਾ ਬਹੁਤ ਵਧੀਆ ਕੱਟੇ ਆ।
ਕਹਿੰਦਾ? ਸੋਹਣਾ ਵਾ ਤੂੰ?
ਹਾਂਜੀ।
ਤੇ ਤੂੰ ਕਹਿੰਦੇ ਮੇਲੇ ਤੇ ਕੂਲਰ ਅੱਗਿਓਂ ਕਾਹਤੋਂ ਨਹੀਂ ਹਟਦਾ ਸੀ?
ਮਾੜੀ ਜਿਹੀ ਹਵਾ ਲਈ ਮੈਂ ਮੁੜ ਕੇ ਤੋਂ ਆਇਆ ਉੱਥੇ ਦਾ।
ਬੁੜੀਆਂ ਤੈਨੂੰ ਗਾਲਾਂ ਕੱਢਦੀਆਂ ਸੀ?
ਨਹੀਂ।
ਹਾਂ, ਉਹ ਕਹਿੰਦੀਆਂ ਮੱਝ ਜੀ ਪਿੱਛੇ ਹੀ ਨਹੀਂ ਹਟਦੀ ਇਹ।
ਕਦੋਂ ਏਦਾਂ ਨਹੀਂ ਕਿਹਾ।
ਕਿਹਾ ਹੀ ਉਹਨਾਂ ਨੇ।
ਉਹ ਨਹੀਂ ਕਿਹਾ।
ਤੂੰ ਭਰਾਵਾ ਆਹ ਕੰਮ ਨਾ ਕਰਿਆ ਕਰ, ਕਿਸੇ ਨੂੰ ਹਵਾ ਲੈ ਲੈਂਦਿਆ ਕਰ। ਕਹਿੰਦੇ ਤੇਰਾ ਘਰੇ ਵੀ ਇਹ ਕੰਮ ਹੁੰਦਾ।
ਚੱਲ ਗਾ।
ਨਹਾਉਣਾ ਨਹੀਂ ਅੱਜ?
ਨਹੀਂ ਅੱਜ ਯਾਰ ਚੱਲੀਏ ਹੁਣ।
ਵੇਖ ਲੈ ਨਹਾਉਣਾ ਤਾਂ।
ਨਹੀਂ ਹੁਣ।
ਸਕੂਲ ਦਾ ਤਾਂ ਬਹਾਨਾ ਹੀ ਆ ਤੇਰਾ, ਵੇਖਣ ਤੇ ਤੂੰ ਕੁੜੀਆਂ ਹੀ ਜਾਣੀਆਂ ਅੱਜ। ਖੁ- ਬੜੀ ਖੁਸ਼ੀ ਹੋਣੀ ਆ ਨਾ ਤੈਨੂੰ ਕੀ ਸ਼ੁਕਰ ਆ ਸਕੂਲ ਲੱਗੇ, ਜਾ ਕੇ ਸਹੇਲੀ ਨੂੰ ਮਿਲਾਂ ਜਾ ਕੇ।
ਕਦੋਂ?
ਹਨਾ?
ਕਦੋਂ?
ਅੱਜ।
ਕਦੋਂ?
ਬਹੁਤ ਖੁਸ਼ੀ ਹੈ ਨਾ ਤੈਨੂੰ ਅੱਜ? ਅੱਜ ਮਿਲੂ ਸਹੇਲੀ ਨੂੰ, ਹਨਾ? ਮਿਲੂ ਕਿ ਨਹੀਂ? ਰੁੱਸ ਗਈ ਆ ਹੁਣ? ਹੈਂ ਓਏ, ਛੁੱਟੀਆਂ 'ਚ ਫੋਨ ਵੀ ਨਹੀਂ ਲਾਇਆ ਤੈਨੂੰ ਉਹਨੇ, ਹਨਾ?
ਨਾ।
ਹੈਂ, ਮਾੜੀ ਨਿਕਲੀ ਓਏ, ਧੋਖਾ ਕਰ ਗਈ ਤੇਰੇ ਨਾਲ। ਹੈਂ? ਤੂੰ ਤੇਰਾ ਸੱਚਾ ਪਿਆਰ ਸੀ? ਸੱਚਾ ਕਦੋਂ ਸੀ ਤੇਰਾ? ਝੂਠਾ ਹੀ। ਤੂੰ ਬਾਅਦ 'ਚ ਦੂਜੀ ਨਾਲ ਗੱਲ ਕਰ ਲੱਗ ਪੈਣਾ। ਹੈਂ?
ਕਦੋਂ?
ਦੂਜੀ ਨਾਲ ਗੱਲ ਕਰ ਲੱਗ ਪੈਣਾ। ਹੈਂ?
ਕਦੋਂ?
ਲੋ ਵੀ ਭਾਜੀ ਵੀ ਅੱਜ ਆ ਗਿਆ ਵਾ। ਭਾਜੀ ਕਰਕੇ ਝੋਨੇ ਦਾ ਕੰਮ ਖਤਮ ਤੇ ਆ ਗਿਆ ਵਾ ਸਾਹਣ ਗਰਾਊਂਡ 'ਚ। ਮੱਛਰਿਆ ਹੀ ਫਿਰਦਾ ਸੀ ਤੇ ਭਰਾਵਾ ਟਰੈਕ ਤੋਂ ਹੀ ਸਾਈਡ ਤੇ ਖੜਿਆ, ਕਿਤੇ ਕਿੱਲਾ ਖੁੱਲਾ ਨਾਲ ਹੀ ਨਾ ਲੈ ਲੂ ਜਾਵੇ। ਹੈਂ ਭਾਜੀ, ਚੱਲਿਆ ਹੀ ਅੱਜ ਸਹੇਲੀ ਨੂੰ ਮਿਲਣ, ਸਕੂਲ ਲੱਗ ਗਏ ਆ।
ਨਹੀਂ ਨਹੀਂ।
ਇਹਦਾ ਸੱਚਾ ਪਿਆਰ ਹੀ ਐ ਤਾਂਿਓ ਕਟਾਏ ਆ।
ਵੇਖ ਕਿੰਨੇ ਵਧੀਆ ਕਟਾਏ ਵੇਖ।
ਉਹ ਇੱਧਰ ਆ।
ਟੱਕ ਵੀ ਪਵਾਇਆ, ਉਹ ਅੱਖ ਤੇ ਵੀ ਪਵਾਇਆ ਵਾ ਉੱਪਰ।
ਅੱਖ ਤੇ ਪਵਾਇਆ, ਤਾਂਿਓ ਕਟਾਏ ਆ ਕਿ ਸਹੇਲੀ ਨੂੰ ਮਿਲਣ ਜਾਣਾ ਅੱਜ, ਪਹਿਲਾ ਪਿਆਰ ਆ ਕਹਿੰਦਾ। ਉਹ ਟੈਂਟ ਲਵਾਉਣੀ ਕਿ ਨਹੀਂ ਤੂੰ?
ਓਏ ਇਹ ਕੀ ਲਵਾਇਆ ਵਾ?
ਟੈਂਟ ਲਵਾਉਣੀ ਕਿ ਨਹੀਂ? ਆਹ ਵੇਖੋ ਜੀ ਸਹਿਜ ਬੰਨੇ ਹੋਇਆ ਬਿੱਲੇ। ਆਹ ਵੇਖੋ ਜੀ ਸਹਿਜ ਦਾ ਮੋਟਰਸਾਈਕਲ ਇਹ ਪੂਰਾ ਮੋਡੀਫਾਈ ਕਰਾਇਆ ਹੋਇਆ ਵਾ, ਬੁੱਕਦਾ ਹੀ ਜਾਂਦਾ ਵਾ।
ਉਹ ਚੱਲ ਗਾ।
ਲਾਈਟ ਜਗਾ ਕੇ ਦਿਖਾਓ ਸਹਿਜ ਭਾਜੀ।
ਭਾਈ ਜਾਗਦੀ ਘੱਟ।
ਸਹਿਜ ਭਾਜੀ, ਲਾਈਟ ਜਗਾ ਕੇ ਦਿਖਾਓ। ਉਹ ਵੇਖੋ, ਆਹ ਲਾਈਟ ਅਥਰੀ ਲਵਾਈ ਆ, ਇਹ ਵੀ ਉੱਲੂ ਆ ਤੇ ਉੱਲੂ ਵਾਲੀ ਲਾਈਟ ਲਵਾਈ ਇਹਨੇ।
ਨਹੀਂ ਉਹ ਘੱਟ ਆ। ਹਾਰਨ ਵੀ
ਤੇ ਹਾਰਨ ਵਜਾ ਕੇ ਵਿਖਾਓ ਮਾੜੇ ਭਾਜੀ।
ਵੱਜਦੇ ਨਹੀਂ।
ਵੱਜਦੇ ਕਿਉਂ ਨਹੀਂ? ਵਜਾ। ਕੀ ਹੋਇਆ, ਫੁੱਸ ਹੋ ਗਿਆ ਕੰਮ?
ਨਹੀਂ।
ਪਤਾ ਸਕੂਲ ਮਾਰ ਕੇ ਇੱਕ ਹੁਣ ਵਜਾ।
ਤੇ ਮਾਰ ਕੇ ਇੱਕ।
ਨਹੀਂ ਅੱਜ।
ਮਾਰ।
ਬਸ ਕਰਤਾ ਕੰਮ। ਕਿਉਂ ਪਤਾ ਇਹਨੂੰ ਸਾਰਾ ਹੀ ਐ ਇਹਨੂੰ, ਇਹਨੇ ਕੁਛ ਕਰਤਾ ਹੀ ਉਹ।
ਇਹਨੇ ਬਾਹਰ ਖਿੱਚ ਲਿਆ ਓਏ। ਭਰਾਵਾ ਕੱਟ ਕਦੋਂ
ਭਾਜੀ ਕਹਿੰਦਾ ਜੋ ਮਰਜ਼ੀ ਕਹੀ ਜਾਣ ਕੋਈ ਸਾਹਿਬ, ਮੈਂ ਤੇ ਇਦਾਂ ਹੀ ਵਾਲ ਕਟਾ ਕੇ ਆਉਣੇ।
ਉਹ
ਸਹੀ ਆ, ਸਹੀ ਆ, ਸੋਹਣਾ ਲੱਗਦਾ, ਘੈਂਟ ਲੱਗਦਾ, ਏਦਾਂ ਹੀ ਰਹਿਣਾ।
ਹੈਂ ਹੋ ਚੋਰ, ਦਸ ਰੁਪਈਏ ਕਾਹਤੋਂ ਕੱਢੇ ਕੋਟੀ ਦੇ?
ਉਹ ਭਾਈ ਮੈਨੂੰ ਦੇ ਦੇ।
ਹੈਂ? ਅੱਛਾ, ਕੱਢੇ।
ਕੀ ਕਾਹਤੋਂ ਕੱਢੇ ਸੀ?
ਉਹ ਭਾਈ, ਉਹ ਜੇਬ ਚੋਂ ਡਿੱਗਣ ਲੱਗੇ, ਮੈਂ ਕਿਹਾ ਚੱਲ ਮੈਂ ਕੱਢ ਲੈਣਾ ਵਾ।
ਤੇ ਕਹਿੰਦਾ ਉਹਦੀ ਜੇਬ ਚੋਂ ਡਿੱਗਣ ਲੱਗੇ, ਮੈਂ ਕਿਹਾ ਕੱਢ ਲੈਣਾ। ਤੂੰ ਕਿ ਉਦਾਂ ਵੀ ਡਿੱਗਣੇ ਹੀ ਸੀਗੇ, ਘਰ ਦੇ ਘਰੇ ਆ ਗਏ। ਉਹ ਆਇਆ ਅੱਜ ਚੋਬਰ ਤੇ ਤੂੰ ਭੱਜ ਚੱਲਿਆ ਵਾ ਸਾਡਾ, ਵੇਖ ਸਾਡੇ ਵਾਲਾ ਵੀ ਸ਼ੇਰ ਆਇਆ ਅੱਜ।
ਦਾ ਬਈ ਠੀਕ ਆ ਬਈ।
ਕਿੱਦਾਂ ਵੀ।
ਕਹਿੰਦਾ ਅੱਜ ਕੋਈ ਭਾਜੀ ਭੂਜੀ ਨਹੀਂ, ਮੈਂ ਸਾਰੇ ਕਰਨੇ ਪਿੱਛੇ ਅੱਜ।
ਉਹ
ਕਿਹਾ ਕਿ ਨਹੀਂ ਭਾਜੀ ਇਹਨੇ ਆਉਂਦਾ ਹੀ?
ਅੱਛਾ, ਇਹਨੇ ਬਦਾਮ ਇਹਨੇ ਲੈ ਕੇ ਆਉਣੇ ਆਪਣੇ ਵਾਸਤੇ?
ਬਦਾਮ ਇਹਨੇ ਨਹੀਂ ਲੈ ਕੇ ਆਉਣੇ, ਆਪਾਂ ਦੇਣੇ ਇਹਨੂੰ।
ਆਪਾਂ ਕਾਹਦੇ ਦੇਣੇ ਇਹਨੂੰ?
ਲੈ ਕਰ ਗੱਲ ਹੁਣ, ਕਾਹਦੇ ਦੇਣੇ ਦੱਸ,
ਵੇਖ ਦਵੇ, ਸਗੋਂ ਇਹਦਾ ਫਾਇਦਾ ਕੀਤਾ।
ਦੱਸ ਕਾਹਦੇ ਦੇਣੇ ਤੇ? ਤੂੰ ਦੇਣੇ ਸਾਨੂੰ ਕਿ ਅਸੀਂ ਦੇਣੇ?
ਹੂੰ ਹੂੰ
ਕੱਲ ਨੂੰ ਇੱਕ ਚਿੱਟਾ ਕੁੜਤਾ ਪਜਾਮਾ ਕੋਈ ਸਾਹਿਬ ਲਈ ਤੇ ਲੱਡੂਆਂ ਦਾ ਡੱਬਾ
ਹਾਂ
ਪੱਗ ਇੱਕ
ਤੇ ਪੱਗ ਵਧੀਆ ਪੱਗ ਲਿਆਉਣੀ ਆ।
ਠੀਕ ਹੈ, ਠੀਕ ਹੈ, ਹਾਂ
ਨਵੀਂ ਪੱਗ ਲੈਣੀ ਆ। ਕਿੰਨੇ ਮੀਟਰ ਬੰਨਦੇ ਭਾਜੀ?
ਭਾਜੀ ਕਿਹੜਾ ਰੰਗ?
ਸਾਢੇ ਛੇ ਮੀਟਰ ਦੀ ਪੱਗ।
ਕਾਲੇ ਰੰਗ ਦੀ ਪੱਗ।
ਠੀਕ ਹੈ,
ਹਾਂ, ਮਾਇਆ ਲਾ ਕੇ
ਠੀਕ ਹੈ, ਪੰਜ ਸੌ ਰੁਪਏ।
ਪੰਜ ਸੌ ਰੁਪਈਆ ਵੀ ਰੱਖ ਦੀ ਉੱਤੇ ਸ਼ਗਨ। ਤੂੰ ਪੰਜ ਸੌ ਦੇ ਤੈਨੂੰ ਹੀ ਬਦਾਮ ਲੈ ਦੇਣੇ ਆ।
ਠੀਕ ਹੈ,
ਠੀਕ ਆ
ਠੀਕ ਹੈ।
ਪੱਕਾ।
ਭਾਜੀ, ਵਾਲ ਵਾਕਈ ਫਿਦਾ ਹੋ ਗਿਆ ਕੰਮ ਅੱਜ। ਮੋਟਰਸਾਈਕਲ ਕਹਿੰਦਾ ਇੱਕ ਵਾਰੀ ਧੋ ਧੂ ਕੇ ਤੇ ਐਨ ਸਕੂਲੇ ਲਿਜਾਣਾ, ਗੇੜੀ ਲਾਉਣੀ ਅੱਜ।
ਸਹੀ ਕਾ ਸਕੂਲੇ ਕਸ਼ਾ ਪਾ ਗਈ ਨਾ ਓਏ।
ਪੈਂਟ
ਮੈਂ ਕਸ਼ਾ
ਪੈਂਟ ਆ ਜਾਂਦੀ ਤੇਰੇ ਹੈਂ?
ਪਾਟ ਜਾਂਦੀ ਥੱਲੋਂ ਜਦੋਂ ਬਹਿੰਦਾ। ਐਵੇਂ ਹੀ ਕਰਦਾ ਇਹ।
ਦਾ
ਬਾ ਇਹ ਬਾਅਦ ਚ ਸੀਨ ਲਾਉਣ ਆਉਂਦਾ।
ਇਹ ਬਹੁਤ
ਐ ਓਏ ਓਏ, ਦਰਜੀ ਕਿਹੜਾ ਤੇਰਾ?
ਦਰਜੀ ਹੈਗਾ ਬਿੱਲਾ।
ਬਿੱਲਾ ਦਰਜੀ। ਚੱਲ ਪਏ ਹਾਰਨ।
ਉਹਨੇ ਸੋਚ ਵਾ ਥੱਲੇ ਲੱਗਾ, ਉਹਨੇ ਉਹੀ ਨੱਪਿਆ।
ਬਿੱਲਾ।
ਮੈਂ ਕਹੀਆਂ ਦੱਲਾ ਜਾਂਦੀ ਖੜੀ।
ਆ ਵੇਖਿਆ ਸ਼ੈਤਾਨੀ ਖੇਡੀ ਇਹਨੇ। ਹੋਰ ਪੰਜਾਬ ਦਿਖਾ ਖਾ ਵਜਾ ਕੇ
ਵਾ ਬਸ ਆਹੀ ਵੱਜਦਾ।
ਹੋਰ ਵੱਜਦੇ ਆ।
ਮੈਂ ਚੱਪਲ ਲਾ ਲੈਣੀ ਆ।
ਆਹੀ ਵੱਜਦਾ।
ਚੱਲ ਉਹ ਵੀ ਸੂਈ ਘੁੰਮ, ਚੱਲ ਚੱਲ ਵਜਾ।
ਘੁੰਮਦੀ ਐ ਇੱਥੇ ਸੂਈ। ਕਿੱਥੇ ਸੂਈ ਘੁੰਮ? ਕਿਹੜੀ ਸੂਈ ਵੀ ਆਈ?
ਕਿਉਂ ਐਦਾਂ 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 ਹੁੰਦੀਆਂ ਵਾ ਗੱਲਬਾਤ, ਐਦਾਂ ਅਗਲੀਆਂ ਡਰਦੀਆਂ ਇਹਦੇ ਤੋਂ।
ਓਏ ਹੱਥ ਨਾ ਲਾ।
ਹਾਂ
ਓਏ ਇਹਨੂੰ ਨਾ ਲੱਤ।
ਹਾਰਨ ਸੁਣ ਕੇ ਬਾਹਰ ਆਉਂਦੇ ਹਣੀਆਂ।
ਅਗੇ ਹਾਰਨ ਸੋ ਤਾਂਹੀਓ ਵੱਡਾ ਲਵਾਇਆ ਹਾਰਨ ਹਨਾ ਵੇ।
ਅਜੇ ਲਵਾਉਣਾ ਰੂਟਸ ਅੱਜ।
ਗਾਣਾ ਨਹੀਂ ਉਹ ਚੱਲਦਾ, ਹਾਰਨ ਸੁਣ ਕੇ ਬਾਹਰ ਆਉਂਦੇ।
ਕਿਹੜੇ ਲਵਾਉਣੇ ਕੰਪਨੀ ਦੇ?
ਰੂਟਸ ਲਵਾਉਣੀ।
ਰੂਲਸ ਮੂੰਹ 'ਚ ਹੀ ਰਹਿ ਗਿਆ ਦੂਧ ਤੇ ਹੈ।
ਰੂਸ ਦੇ ਰੂਸ ਵਾਲਿਆਂ ਨੇ ਰੂਸ ਵਾਲਿਆਂ ਦੇ ਯਾਰ ਨੇ ਐਨਕਾਂ।
ਰੂਸ ਦੇ ਲਾਉਣੇ, ਰੂਸ ਦੇ ਹੈ।
ਚੱਲ ਬਾਲਾ ਲੇਬਰ ਤੇ ਲੈ ਜਾ ਆਪਦੀ, ਸਕੂਲੇ ਵੀ ਜਾਣਾ ਤੁਸੀਂ। ਬਾਲਾ ਲੇਬਰ ਓਏ,
ਓ ਬਹਿ ਜਾ,
ਚੱਲ ਬਾਉਂਦਾ ਨਹੀਂ ਲੇਬਰ ਹੁਣ।
ਬਹਿ ਜਾ ਹੁਣ। ਆ ਫੜ।
ਮੇਰਾ ਲੇਬਰ ਕਿੱਥੇ?
ਬਹਿ ਜਾਓ ਬਹਿ ਜਾਓ ਲੇਬਰ, ਬਹਿ ਜਾਓ ਇਹਦੀ। ਲੇਬਰ ਲੈ ਕੇ ਚੱਲਿਆ ਸਵੇਰੇ ਸਵੇਰੇ। ਟੈਂਡਸ ਨਹੀਂ ਲਵਾਉਣੇ ਕੀ? ਬਦਾਮ ਨਹੀਂ ਲੈਣੇ ਸਹਿਜ ਨੂੰ ਭਾਜੀ? ਕਾਹਦੇ ਬਦਾਮ ਸੱਚ?
ਉਹ ਡੱਬੀ ਹੈ ਕਾਹਤੋਂ ਲਾਈ ਆ ਇਹ?
ਇਹ ਹਾਰਨ ਵਾਲੀ ਆ।
ਹਾਰਨ ਵੱਜਦੇ ਨਹੀਂ?
ਯਾਰ ਮੋਟਰਸਾਈਕਲ ਐਂਡੀ ਆ ਲਾਲੇ।
ਵੱਜਦੇ ਨਹੀਂ ਹਾਰਨ?
ਸਹਿਜ ਕਿੰਨੇ ਦਾ ਪੈ ਗਿਆ?
ਸਟਾਰਟ ਕਰੀ ਮਾੜਾ ਜਿਹਾ।
ਕਿੰਨੇ ਦਾ ਪੈ ਗਿਆ ਮੋਟਰਸਾਈਕਲ?
ਬਾਈ ਫਰੀ ਦਾ।
ਫਰੀ ਦਾ? ਕਿੱਥੋਂ?
ਘਰੋਂ।
ਘਰੋਂ ਨਹੀਂ ਭਰਾਵਾ, ਉਦਾਂ ਤੇ ਲਿਆ ਹੀ ਹੋਊ।
ਓਏ ਭਰਾਵਾ ਮਜਾਈ।
ਵੱਜਦੇ ਆ, ਜਾਣ ਕੇ ਬੰਦ ਕੀਤੇ ਹੋਏ ਇਹਨੇ।
ਉਹ ਨਹੀਂ, ਉਹ ਆਹ ਢੇਲੀ ਦੀ ਢਿੱਲੀ ਦੀ ਨਾ।
ਮੋਡੀਫਾਈ ਕਰਾਇਆ ਮੋਟਰਸਾਈਕਲ। ਲਓ ਜੀ ਜੱਟੋ, ਮੀਂਹ ਦਾ ਕਰਕੇ ਅੱਜ ਗਰਾਊਂਡ ਘੱਟ ਲੱਗੀ ਆ ਤੇ ਤੁਸੀਂ ਦੇਖ ਸਕਦੇ ਆ ਕਾਲੇ ਘਣੇ ਬਾਦਲ ਛਾਏ ਹੋਏ ਆ ਮੇਰੇ ਵੀਰੇ। ਓ ਤੇ ਸਰਪੰਚ ਸਾਹਿਬ ਲੱਗੇ ਅੰਦਰ ਜਿਮ ਲਾਉਣ, ਤਾਂ ਆਪਾਂ ਵੀ ਨਾਲ ਅੰਦਰ ਹੀ ਜਿਮ ਲਾ ਰਹੇ ਆ। ਅੱਜ ਨਿਆਣਿਆਂ ਦਾ ਲੱਗਣਾ ਸੀ ਸਕੂਲ ਤੇ ਟਾਈਮ ਨਾਲ ਚਲੇ ਗਏ ਨਿਆਣੇ ਘਰੇ। ਤੇ ਅੱਜ ਤੁਹਾਨੂੰ ਦਿਖਾਉਣੇ ਆ ਜਦੋਂ ਮੀਂਹ ਪਿਆ ਨਾ ਫਟਾਕ ਫਟਾਕ, ਵੇਖੀ ਫੇ ਹੁੰਦਾ ਸਿਰਾ। ਕੀ ਹਾਲ ਚਾਲ ਆ ਦੋਸਤੋ? ਤੁਸੀਂ ਵੇਖ ਸਕਦੇ ਆ ਕਹਿੰਦੇ ਸਰਪੰਚ ਲੱਖਾ ਡਰਿਆ ਜਾ ਰਿਹਾ ਮੇਰੇ ਵੀਰੋ। ਤੁਸੀਂ ਵੇਖ ਸਕਦੇ ਆ ਗੱਭਰੂ ਦੀ ਡੈਕ ਹੀ ਲੱਗਦੀ ਆ ਕਬੱਡੀ ਦੇ ਪਲੇਅਰਾਂ ਵਰਗੀ। ਵੇਖ ਲਓ ਅੱਜ ਇਹ ਵੀ ਕਹਿੰਦਾ ਝੋਨੇ ਤੋਂ ਫ੍ਰੀ ਹੋ ਕੇ ਗੱਭਰੂ ਆ ਚੁੱਕਿਆ ਹੈ ਗਰਾਊਂਡ 'ਚ ਮੇਰੇ ਵੀਰੋ। ਅੱਜ ਪੈਣਗੇ ਪਟਾਕੇ, ਕੁੰਡੀਆਂ ਦੇ ਸਿੰਗ ਫਸ ਗਏ ਨੇ ਅੱਜ। ਦੇਖੋ ਗੱਭਰੂ ਦੀ ਮਿਹਨਤ, ਜਿਹੜੇ ਮੇਰੇ ਵੀਰ ਭਰਾ ਭਾਜੀ ਦੀ ਉਮਰ ਦੇ ਗੱਭਰੂ ਨੇ ਉਹ ਵੀ ਇੱਥੇ ਆ ਕੇ ਮਿਹਨਤ ਲਾਉਣ। ਤੁਸੀਂ ਦੇਖ ਸਕਦੇ ਆ ਭਾਜੀ ਡੇਲੀ ਛੇ ਵਜੇ ਆ ਕੇ ਮਿਹਨਤ ਕਰਦਾ ਹੈ ਗੱਭਰੂ ਸਾਡਾ। ਭਾਜੀ ਆਉਣਾ ਚਾਹੀਦਾ ਕਿ ਨਹੀਂ ਬੰਦਿਆਂ ਨੂੰ?
ਬਿਲਕੁਲ ਬਿਲਕੁਲ।
ਬੰਦੇ ਘਟ ਗਏ ਆ ਹੁਣ ਆਪਣੇ,
ਕੋਈ ਨਾ, ਉਹ ਝੋਨੇ ਝਾਨੇ ਦੇ ਬਿਜ਼ੀ ਆ, ਹੋ ਜਾਣੇ ਫ੍ਰੀ, ਆਇਆ ਕਰਨਗੇ ਸਾਰੇ।
ਪਰ ਆ ਜਿਹੜੀ ਬਾਈ ਨੂੰ ਟੀ-ਸ਼ਰਟ ਪਾਈ ਨਾ, ਗੇਮ ਓਵਰ ਵਾਕਈ ਨੂੰ ਬੰਦਿਆਂ ਦੀ ਗੇਮ ਓਵਰ ਕਰਤੀ ਆ ਇੱਥੇ। ਕਹਿੰਦੇ ਖੌਫ ਬਾਲਾ ਵਾ ਗੱਭਰੂ ਦਾ। ਤੇ ਹੁਣ ਲਾਂਗੇ ਅਸੀਂ ਬੈਂਚ ਪ੍ਰੈਸ ਕਿੰਨੀ ਆ? ਅੱਧਾ ਕਿਲੋ।
ਚਲੋ।
ਲਓ ਵੀ ਆਪਾਂ ਲਾਵਾਂਗੇ ਹੁਣ ਬੈਂਚ ਪ੍ਰੈਸ ਦੇ ਬਾਅਦ। ਤੇ ਭਾਜੀ ਔਖਾ ਹੋ ਗਿਆ ਕੰਮ ਅੱਜ, ਬਾਹਰ ਤੋਂ ਮੌਸਮ ਕਹਿੰਦੇ ਔਰਾ ਹੋਇਆ ਪਿਆ ਅੱਜ।
ਬਾਹਰ ਮੀਂਹ ਆ ਗਿਆ ਮੌਸਮ।
ਬਾਕੀ ਝੋਨੇ 'ਚ ਬੰਦੇ ਬਿਜੀ ਆ ਤੇ ਅਸੀਂ ਲਾਵਾਂਗੇ ਬੈਂਚ ਪ੍ਰੈਸ ਦੀਆਂ ਦੋ ਰੈਪੀਟੇਸ਼ਨਾਂ ਜੇ ਲੱਗੀਆਂ ਤਾਂ, ਕਿਉਂਕਿ ਬੰਦਾ ਸਾਡਾ ਵੀਡੀਓ ਬਣਾਉਣ ਡਿਆ ਵਾ ਤੇ ਮੈਨੂੰ ਇਕੱਲੇ ਨੂੰ ਹੀ ਲਾਉਣੀ ਪੈਣੀ। ਚੱਲ ਵੀ ਝੋਟਿਆ, ਖਿੱਚਦੇ ਕੰਮ ਨੂੰ। ਗੁੱਡ।
ਵੈਰੀ ਗੁੱਡ, ਚੱਕਦਾ ਸ਼ਿਰਾ।
ਚੱਕ ਵੀ ਉਸਤਾਦ, ਇਹ ਹੋ ਗਈ ਆ, ਇਹ ਹੋ ਗਈ ਆ ਪੰਦਰਾਂ ਦਾ, ਪੱਚੀ ਦਾ, ਪੈਂਤੀ ਤੇ ਪੰਜ ਕਿੰਨੇ ਹੋ ਗਏ?
ਕਿੰਨਾ ਵੇਟ ਹੋ ਗਿਆ? ਚਾਲੀ, ਅੱਸੀ।
ਅੱਸੀ ਦੇ ਹੈ ਹੈਗਾ ਹੀ ਆ ਨੱਬੇ ਪਚਾਨਵੇਂ ਕਿਲੋ weight ਰਾੜ ਦਾ ਭਾਰ ਪਾ ਗਏ। ਜੋਬਰ ਹਰਖੇ ਫਿਰਦੇ ਅੱਜ। ਹੁਣ ਅਗਲਾ ਸੈੱਟ ਤੁਹਾਨੂੰ ਦਿਖਾਉਣੇ ਲਾ ਕੇ। ਖੈਦੇ ਖੈਦੇ ਕੰਮ ਨੂੰ, ਖੈਦੇ ਖੈਦੇ।
ਮੈਨੂੰ ਪੁੱਛਣਾ ਲੋਕਾਂ ਨੇ ਇਹਨੇ ਕਿੰਨੀ ਮਿਹਨਤ ਲਾਈ ਅੱਜ, ਪਰ ਡੌਲਾ ਕਿੰਨਾ ਕਾਇਮ ਕਰ ਗਿਆ ਵਾ, ਵਹਿਮ ਪਾਤਾ ਵਾ ਅੱਜ। ਗੇਮ ਓਵਰ ਕਰਤੀ ਆ ਭਾਜੀ ਨੇ। ਵੇਖ ਲਓ ਭਾਜੀ, ਹੁਣ ਪੂਰੀ ਰੁਟੀਨ ਨਾਲ ਆਉਂਦਾ ਭਾਜੀ, ਮਿਹਨਤ ਪੂਰੀ ਪ੍ਰੋਪਰ ਲਾਉਂਦਾ ਉਸਤਾਦ ਸਾਡਾ ਹੁਣ। ਜਿਹੜੇ ਮੇਰੇ ਵੀਰ ਭਰਾ ਨਹੀਂ ਆਉਂਦੇ, ਸ਼ਰਮ ਕਰੋ। ਆ ਵੇਖ ਲਓ ਕਿੱਡਾ ਸੀਨੀਅਰ ਬੰਦਾ ਤੁਹਾਡੇ ਤੋਂ ਆਉਂਦਿਆ ਹੀ ਸਵੇਰੇ ਉੱਠ ਕੇ ਛੇ ਵਜੇ। ਖਿੱਚ ਕੇ ਖਿੱਚ ਕੇ ਉਸਤਾਦ, ਖਿੱਚ ਕੇ ਖਿੱਚ ਕੇ ਇੱਥੇ ਰੱਖ। ਹੁਣ ਲਾਵਾਂਗੇ ਬੈਂਚ ਦੀ ਦੂਜੀ ਐਕਸਰਸਾਈਜ਼। ਲਾਈਏ ਭਾਜੀ, ਕਰੀਏ ਸ਼ੁਰੂ?
ਕਰੋ ਕਰੋ।
ਬੁਲਾਈਏ ਬੱਕਰੇ।
ਲਓ ਜੀ, ਚੱਕ ਦਿਓ ਫੱਟੇ।
ਕਿੰਨੀਆਂ ਕਿੰਨੇ ਰੈਪ ਲਾਵਾਂ ਭਾਜੀ ਉਸਤਾਦ ਜੀ?
ਮੈਂ ਤਾਂ ਕਹਿੰਦਾ ਹਟੀ ਨਾ।
ਜਿੰਨਾ ਚਿਰ ਛਾਤੀ ਨਹੀਂ ਪਾੜਦੀ ਓਨਾ ਚਿਰ ਨਾ ਹਟੀ।
ਐ ਕੁਛ ਕਰਕੇ ਜਾ, ਜਾਂ ਆਪ ਨਹੀਂ ਜਾਂ ਗਾਹਕ ਨਹੀਂ।
ਪੰਡਾ ਲੋਹਾ ਕਰਕੇ ਜਾਣਾ ਅੱਜ ਭਾਜੀ। ਕਹਿੰਦੇ ਸਾਡੇ ਆਪ ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ ਗਾ। ਇਹ ਭਾਵੇਂ ਦੀ ਲੈਟ ਚੱਲ ਜਵੇ, ਕੋਹ ਚੱਲ ਜਵੇ, ਇਹ ਕਹਿੰਦਾ ਮੁਗਦਰ ਤੇ ਇਦਾਂ ਹੀ ਫਿਰਨਾ ਅੱਜ। ਵੱਡੇ ਵੱਡੇ ਕਹਿੰਦਾ ਪੁੱਠੇ ਕਰ ਦਿਆਂਗੇ। ਜੱਸੇ ਪੱਟੀ ਨੂੰ ਚੈਲੰਜ ਵਾ ਅੱਜ, ਤਿਆਰ ਹੋ ਜਾ ਭਾਜੀ। ਜੱਸੇ ਪੱਟੇ ਭਾਜੀ, ਜੱਸੇ ਪੱਟੀ ਭਾਜੀ ਤਿਆਰ ਹੋ ਜਾ। ਚੋਬਰ ਅਸੀਂ ਕਰਤਾ ਤਿਆਰ, ਵੇਖੀ ਬਣਾਉਂਦਾ ਕੀ ਫੈਟਾ ਫੈਟਾ ਝੋਟਾ। ਲਓ ਜੀ, ਗਰਾਊਂਡ ਲਾ ਕੇ ਆ ਕੇ ਘਰੇ ਤੇ ਨਹਾ ਧੋ ਕੇ ਤੇ ਖਾਣਾ ਸੀਗਾ ਅੱਜ ਸੈਲਡ ਛੋਲਿਆਂ ਵਾਲਾ, ਤੇ ਪਰ ਘਰਦਿਆਂ ਨੇ ਬਣਾਈ ਸੀਗੀ ਆਲੂ ਵਾਲੀ ਰੋਟੀ, ਤੇ ਪਰ ਸਾਡੇ ਕੋਲ ਰਹਿ ਨਹੀਂ ਹੋਇਆ ਆਲੂ ਵਾਲੀ ਵੇਖ ਕੇ। ਤੇ ਹੁਣ ਆਪਾਂ ਅੱਜ ਕਰਾਂਗੇ ਸੈਲਡ ਤੋਂ ਬਿਨਾਂ ਹੀ ਗੁਜ਼ਾਰਾ ਤੇ ਖਾਵਾਂਗੇ ਆਲੂ ਵਾਲੀ ਰੋਟੀ। ਆਇਓ ਮੇਰੇ ਵੀਰਿਓ।